रहमान रहीम। कुल हुवल्लाहु अहद, अल्लाहु समद, लम यलिद वलम यूलद वलम यकुल लहू कुफुवन अहद। कुल अऊज़ु बिरब्बिल फलक। मुहम्मद व बारिक वसल्लिम। बिस्मिल्लाहिर्रहमानिर्रहीम।
ਕਰਨ ਬਾਜੀ ਐਸੀ ਕਰਨੀ ਮੇਰੇ ਮੌਲਾ ਮੁਸ਼ਕਿਲ ਖੁਦਾ ਦੂਰ ਕਰ। ਅੱਲਾਹ ਪਾਕ ਰਸੂਲ ਹਾਜ਼ਰਾ ਹਜ਼ੂਰ ਪੰਜ ਤਨ ਪਾਕ ਸ਼ੇਰੇ ਖੁਦਾ ਵਾਲੀ ਦੋ ਜਹਾਂ ਦੇ ਵਾਲੀ ਦੂਰ ਸਰਕਾਰ ਜਿਹੜੇ ਝੂਲ ਤੇ ਨਿਸ਼ਾਨ ਲਾਏ ਸਰਕਾਰ, ਜੋ ਬੱਚਾ ਅਲੀ ਬਖਸ਼ ਬਖਸ਼ਿਆ ਸਰਕਾਰ ਮੇਰੇ ਮੌਲਾ ਮੀਰ ਸ਼ਾਹ ਸਰਕਾਰ ਨੂੰ ਐਸੀ ਕਰਨਬਾਜ਼ੀ ਕੀਤੀ। ਹਜ਼ੂਰ ਦਾ ਸਦਕਾ ਹੈ, ਪੰਜ ਤਨ ਪਾਕ ਦਾ ਸਦਕਾ ਹੈ, ਸ਼ੇਰੇ ਖੁਦਾ ਦਾ ਸਦਕਾ ਹੈ, ਮੌਲਾ ਮੁਸ਼ਕਿਲ ਖੁਦਾ ਦਾ ਸਦਕਾ ਹੈ, ਹਾਜ਼ਰਾ ਹਜ਼ੂਰ ਦਾ ਸਦਕਾ ਹੈ ਸਰਕਾਰ।
Khabaraaj Tk ਦੇਖ ਰਹੇ ਸਾਰੇ ਤਮਾਮ ਦਰਸ਼ਕਾਂ ਦਾ ਮੈਂ ਸੌਮਿਆ ਖੰਨਾ ਜੀ ਹਾਰਦਿਕ ਸਵਾਗਤ ਕਰਦੀ ਹਾਂ। ਅੱਜ ਆਪਾਂ ਆ ਚੁੱਕੇ ਹਾਂ ਹਰੀਪੁਰਾ ਦੇ ਵਿੱਚ, ਜਿੱਥੇ ਕਿ ਅ, ਬਾਬਾ ਜੀ ਦਾ ਮੇਲਾ ਮਨਾਇਆ ਜਾ ਰਿਹਾ। ਆਓ ਆਪਾਂ ਸਭ ਤੋਂ ਪਹਿਲਾਂ ਤੇ ਅ, ਬਾਬਾ ਜੀ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਜਿਹੜੀ ਇਹ ਦਰਗਾਹ ਤੇ ਮੇਲਾ ਮਨਾਇਆ ਜਾ ਰਿਹਾ, ਉਸ ਦਰਗਾਹ ਦੇ ਅ, ਬਾਰੇ ਕੁਝ ਜਾਣਕਾਰੀ ਤੁਹਾਡੇ ਸਾਹਮਣੇ ਆਪਾਂ ਜਾਰੂ ਕਰਵਾਉਂਦੇ ਹਾਂ। ਤੇ ਆਓ ਹੁਣ ਆਪਾਂ ਬਾਬਾ ਜੀ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਅ, ਸਭ ਤੋਂ ਪਹਿਲਾਂ ਤਾਂ ਬਾਬਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਮੁਬਾਰਕਾਂ ਆਪ ਸਭ ਨੂੰ, ਸੰਗਤ ਨੂੰ ਮੁਬਾਰਕਾਂ ਜੀ, ਆਪ ਜੀ ਨੂੰ ਮੁਬਾਰਕਾਂ।
ਅ,
ਤੁਹਾਡੇ ਮਾਧਿਅਮ ਸਾਈਂ ਅੱਜ ਤੁਸੀਂ ਸਾਡੇ ਪਧਾਰੇ ਹਰੀਪੁਰੇ ਨਗਰ, ਜਿੱਥੇ ਪੀਰ ਜਿੰਦਾ ਸ਼ਾਹ ਮਦਾਰ ਜੀ ਦਾ ਮਹਿਫਲ ਹੁੰਦੀ ਆ, ਦਸਵਾਂ ਉਰਸ ਮਨਾਇਆ ਜਾ ਰਿਹਾ ਸਰਕਾਰ ਦਾ ਸਦਕੇ ਮੌਲਾ ਮੁਸ਼ਕਿਲ ਖੁਦਾ ਦੇ, ਪੰਜਤਨ ਪਾਕ ਦੇ, ਸ਼ੇਰੇ ਖੁਦਾ ਲਈ ਦੋ ਜਹਾਨ ਦੇ ਵਾਲੀ, ਜੋ ਕਰਨਬਾਜੀ ਐਸੀ ਕੀਤੀ ਜਿੰਨੀਆਂ ਸੰਗਤਾਂ ਨੂੰ ਰੂਹਾਂ ਨੂੰ ਅੱਜ ਮਿਲਾਇਆ ਮੇਰੇ ਹਜ਼ੂਰ ਨੇ। ਪੁੱਤਾਂ ਦੁੱਤਾਂ ਦੀ ਦਾਤ ਬਖਸ਼ਣ ਵਾਲਾ ਮੇਰਾ ਮੌਲਾ ਮੁਸ਼ਕਿਲ ਖੁਦਾ ਜਿੰਦਾ ਸ਼ਾਹ ਮਦਾਰ ਖੇਡੇ ਪਰੀਆਂ ਦੇ ਨਾਲ। ਲਾ ਇਲਾਹਾ ਇল্লাল্ਲਾਹ ਮੁਹੰਮਦ ਯਾ ਰਸੂਲੁੱਲਾਹ। ਇਹਨਾਂ ਬਹੁਤਾ ਟਾਈਮ ਲਾਉਣਾ ਪੁੱਤ ਬਸ।
ਅ, ਪਿਛਲੇ ਨਹੀਂ ਪਿਛਲੇ ਕਿੰਨੇ ਸਾਲਾਂ ਤੋਂ ਮੇਲਾ ਚੱਲਦਾ ਆ ਰਿਹਾ?
ਇਹ ਦਸ ਸਾਲ ਤੋਂ ਪੁੱਤਰ ਜੀ ਚੱਲ ਰਿਹਾ ਆ ਰਿਹਾ।
ਤੇ ਕਿੰਨਵੀਂ ਪੀੜ੍ਹੀ ਸੇਵਾ ਕਰ ਰਹੀ ਹੈ?
ਪਹਿਲੀ ਪੀੜ੍ਹੀ ਸਾਡੇ ਤੋਂ ਸ਼ੁਰੂ ਆ।
ਤੇ ਬਾਬਾ ਜੀ, ਕਿਸ ਤਰੀਕੇ ਦੇ ਨਾਲ ਮੇਲਾ ਮਨਾਇਆ ਜਾਂਦਾ ਹੈ, ਕੀ ਕੀ ਰਸਮਾਂ?
ਮੇਲਾ ਸੰਤਕਾ ਦੇ ਸਦਕਾ ਦੇ ਜੋ ਉਹਦੇ ਕਰਮ ਕਰਦਾ ਆਪਣਾ ਮੌਲਾ ਮੁਸ਼ਕਿਲ ਖੁਦਾ, ਜੋ ਸੰਦਕਾ ਤੁਸੀਂ ਅੱਜ ਵੇਖੀ ਸੰਗਤ ਆਈ ਹੈ, ਜਿਨ੍ਹਾਂ ਜਿਨ੍ਹਾਂ ਦੀ ਮਨੋਕਾਮਨਾ ਪੂਰੀ ਆਪੋ ਆਪਣੀ ਝੋਲੀਆਂ ਲੈ ਕੇ ਆਈਆਂ, ਆਪਣੇ ਆਪਣੇ ਤਰੀਕੇ ਨਾਲ ਆਪਣੇ ਝੰਡੇ ਝੰਡੇਰੇ ਚਾਦਰਾਂ ਚਦੇਰਾਂ ਲੈ ਕੇ ਆਏ ਸਰਕਾਰ ਦਾ ਸ਼ੁਕਰ ਰੋਜ਼ਾਨਾ ਕਰਨ ਵਾਸਤੇ। ਸਕੂਰ ਹਜ਼ੂਰ ਦਾ ਸਦਕਾ ਹੈ, ਪੰਜਤਨ ਪਾਕ ਦਾ ਸਦਕਾ, ਪੁੱਤ ਦੁੱਧ ਦਾ ਦਾਨੀ ਹੈ ਸਰਕਾਰ ਮੇਰਾ ਜਿੰਦਾ ਸ਼ਾਹ ਮਦਾਰ ਖੇਡੇ ਪਰੇ ਨਾਲ।
ਕੱਲ ਕੀ ਕੀਤਾ ਗਿਆ ਸੀ?
ਕੱਲ ਮਹਿੰਦੀ ਦੀ ਰਸਮ ਹੋਈ, ਅੱਜ ਬੇਟਾ ਪਹਿਲੋਂ ਝੰਡੇ ਦੀ ਰਸਮ ਕੀਤੀ ਗਈ ਸਵਾ ਗਿਆਰਾਂ ਵਜੇ। ਇਸ ਟਾਈਮ ਲੰਗਰ ਭੰਡਾਰੇ ਚੱਲੇ, ਉਸ ਤੋਂ ਬਾਅਦ ਅਬ ਮਹਿਫਲ ਅਦਾ ਹੋ ਰਹੀ ਹੈ ਹਜ਼ੂਰ ਦੀ, ਉਨਕੇ ਗੁਣਗਾਨ ਗਾਏ ਜਾ ਰਹੇ ਸਰਕਾਰ ਦੇ, ਪੰਜਤਨ ਪਾਕ ਦੇ, ਸ਼ੇਰੇ ਖੁਦਾ ਵਾਲੀ ਦੋ ਜਾਂਦੇ ਜਿੰਦਾ ਸ਼ਾਹ ਮਦਾਰ ਦੇ ਨਾਮ।
ਬਸ ਇੱਕ ਆਖਰੀ ਸਵਾਲ ਰਹੇਗਾ, ਜਿਹੜੀ ਯੁਵਾ ਪੀੜ੍ਹੀ ਆਪਾਂ ਗੱਲ ਕਰੀਏ, ਉਹ ਨਸ਼ੇ ਦੇ ਵਿੱਚ ਡੁੱਬੀ ਹੋਈ ਹੈ, ਗਲਤ ਗਲਤ ਜਗ੍ਹਾਵਾਂ 'ਚ ਹੋ ਰਹੀ, ਕੀ ਉਹਨਾਂ ਨੂੰ ਸੰਦੇਸ਼ ਦੇਣਾ?
ਅਸੀਂ ਤੇ ਜਿਹੜੀ ਨਸ਼ੇ 'ਚ ਡੁੱਬੀ ਹੋਈ ਆ ਯੁਵਾ ਪੀੜ੍ਹੀ, ਸਦਕਾ ਮੇਰੇ ਜਿੰਦਾ ਸ਼ਾਹ ਮਦਾਰ ਦਾ, ਉਹਦੇ ਗਾੜੀ ਇਹ ਫਰਿਆਦ ਕਰਾਂਗੇ, ਮੌਲਾ ਮੁਸ਼ਕਿਲ ਖੁਦਾ ਦਾ ਕਰੀ ਵੀ ਸਰਕਾਰ ਉਹਨਾਂ ਨੂੰ ਰਹਿਮਤ ਬਖਸ਼, ਉਹਨਾਂ ਨੂੰ ਐਸੀ ਦਾਤ ਬਖਸ਼ ਹਜ਼ੂਰ, ਉਹਨਾਂ ਤੇ ਕਰਨਬਾਜ਼ੀ ਕਰ, ਨਸ਼ੇ ਤੋਂ ਰਹਿਤ ਕਰ ਮੇਰੇ ਮੌਲਾ ਮੁਸ਼ਕਿਲ ਖੁਦਾ ਦੀ।
ਅ, ਹਾਂਜੀ ਸਰ, ਤੁਸੀਂ ਸਭ ਤੋਂ ਪਹਿਲਾਂ ਦੱਸ ਦਿਓ ਕਿਆ ਤੁਸੀਂ ਮੇਲੇ ਦੇ ਵਿੱਚ ਸ਼ਾਮਲ ਹੋਏ ਹੋ ਬਾਬਾ ਜੀ ਦੇ, ਕੀ ਕਹਿਣਾ ਚਾਹੋਗੇ?
ਅਸੀਂ ਅੱਜ ਜ਼ਿਲ੍ਹਾ ਬਠਿੰਡਾ ਤੋਂ ਮੈਂ ਐਨ ਐਫ ਐਸ ਏ ਤਿੰਨ ਸੌ ਪਚਵੰਜਾ ਡਿਪੂ ਹੋਡ ਵੈਲਫੇਅਰ ਐਸੋਸੀਏਸ਼ਨ ਦੀ ਮੈਨੇਜਮੈਂਟ ਦੇ ਨਾਲ ਅੱਜ ਬਾਬਾ ਜੀ ਦੇ ਕਰਾਏ ਜਾ ਰਹੇ ਮੇਲੇ ਦੇ ਵਿੱਚ ਅਸੀਂ ਸ਼ਾਮਲ ਹੋਏ ਹਾਂ। ਸਾਨੂੰ ਇੱਥੇ ਸੱਦਣ ਦਾ ਬਾਬਾ ਜੀ ਦਾ ਮਕਸਦ ਇਹ ਹੈ ਵੀ ਜਿਵੇਂ ਤੁਸੀਂ ਇਹ ਪੁੱਛਿਆ ਪਹਿਲਾਂ ਬਾਬਾ ਜੀ ਨੂੰ ਵੀ ਇਹ ਗੁਰੂਆਂ ਦੀ ਪਵਿੱਤਰ ਧਰਤੀ ਦੇ ਉੱਪਰ ਇੱਕ ਇਹੀ ਪ੍ਰਚਾਰ ਹੋ ਰਿਹਾ ਹੈ ਵੀ ਸਾਡੀ ਆਉਣ ਵਾਲੀ ਜਿਹੜੀ ਜਨਰੇਸ਼ਨ ਹੈ ਇਹ ਨਸ਼ਿਆਂ ਤੋਂ ਮੁਕਤ ਰਹਿ ਸਕੇ। ਇਹੀ ਪ੍ਰੇਰਨਾ ਹੈ ਗੁਰੂ ਮਹਾਰਾਜ ਦੀ ਵੀ, ਇਹੀ ਪ੍ਰੇਰਨਾ ਹੈ ਬਾਬਾ ਜੀ ਦੀ ਵੀ, ਇਹੀ ਪ੍ਰੇਰਨਾ ਹੈ ਵੀ ਇੱਥੇ ਇਕੱਤਰ ਹੋਣ ਦਾ ਮਕਸਦ ਹੀ ਇਹ ਹੈ ਵੀ ਸਾਡੇ ਨਵੇਂ ਪੋਸ਼ ਨੂੰ ਬੁੱਧੀ ਬਖਸ਼ੇ ਪ੍ਰਮਾਤਮਾ, ਸਰਬਖਤ ਬਖਸ਼ੇ ਵੀ ਭਾਈ ਆਪਦੇ ਨਸ਼ੇ ਤੋਂ ਦੂਰ ਰਹੋ। ਤੇ ਅਸੀਂ ਬਠਿੰਡੇ ਤੋਂ ਅੱਜ ਬਾਬਾ ਜੀ ਦੇ ਚਰਨਾਂ 'ਚ ਹਾਜ਼ਰੀ ਲਵਾਉਣ ਆਏ ਹਾਂ ਤੇ ਸਾਡੀ ਸਾਰੀ ਮੈਨੇਜਮੈਂਟ ਨਾਲ ਆਈ ਹੈ ਬਠਿੰਡੇ ਤੋਂ। ਅਸੀਂ ਬਾਬਾ ਜੀ ਦਾ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਸਾਨੂੰ ਬੁਲਾ ਕੇ ਆਸ਼ੀਰਵਾਦ ਦਿੱਤਾ। ਤੇ ਸੋ ਸਾਰੀਆਂ ਸੰਗਤਾਂ ਦਾ ਇੱਥੇ ਪਹੁੰਚਣ ਤੇ ਬਾਬਾ ਜੀ ਦੇ ਬੁਲਾਉਣ ਤੇ ਧੰਨਵਾਦ ਕਰਦੇ ਹਾਂ ਤੇ ਅਸੀਂ ਬਾਬਾ ਜੀ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਦੀ ਉੱਦਮ ਦੇ ਨਾਲ ਐਡਾ ਵੱਡਾ ਵੱਡਾ ਜਿਹੜਾ ਮੇਲਾ ਲਾਇਆ ਹੈ, ਇਹਨੂੰ ਇਹਨਾਂ ਨੇ ਪ੍ਰ- ਸੰਗਤ ਵਾਸਤੇ ਖੁੱਲ੍ਹੇ ਲੰਗਰ ਭੰਡਾਰੇ ਤੇ ਸੰਗਤ ਦਰਸ਼ਨ, ਗੁਰੂ ਮਹਾਰਾਜ ਨੂੰ ਬੇਨਤੀ ਕੀਤੀ ਹੈ ਵੀ ਸੰਗਤ ਨੂੰ ਸਰਬੱਤ ਬਖਸ਼ੇ ਤੇ ਸਾਨੂੰ ਇੱਥੇ ਮੌਕਾ ਦਿੱਤਾ ਹੈਗਾ ਮੱਥਾ ਟੇਕਣ ਦਾ। ਅਸੀਂ ਬਾਬਾ ਜੀ ਦਾ ਧੰਨਵਾਦ ਕਰਦੇ ਹਾਂ।
ਕੁੜੀਆਂ ਤੋਂ ਬਾਅਦ ਸਰਕਾਰ ਨੇ ਹਜ਼ੂਰ ਨੇ ਪੁੱਤ ਦੀ ਦਾਤ ਬਖਸ਼ੀ ਮੇਰੇ ਮੌਲਾ ਨੇ, ਮੁਸ਼ਕਿਲੇ ਖੁਦਾ ਨੇ, ਵਲੀਆਂ ਦਾ ਵਲੀ ਆ, ਪੁੱਤਾਂ ਦਾ ਪੁੱਤਾਂ ਦਾ ਦਾਨੀ ਆ ਸਰਕਾਰ ਹਜ਼ੂਰ ਪੀਰ ਜਿੰਦਾ ਸ਼ਾਹ ਮਦਾਰ ਜੀ। ਉਹਦਾ ਇਹ ਕਰਮ ਹੈ ਜੀ, ਉਹਦਾ ਸਦਕੇ ਅੱਜ ਆਪਣਾ ਸ਼ੁਕਰ ਜਾਨਾ ਕਰਨਾ ਹੈ ਸਰਕਾਰ ਹਜ਼ੂਰ ਦਾ ਕਰਮ ਹੈ ਜੀ। ਲਓ।
ਜੈਕਾਰਾ ਗੌਸ ਪਾਕ ਪੀਰ ਦਾ, ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਜਿੰਦਾ ਸ਼ਾਹ ਮਦਾਰ ਦਾ,
ਬੋਲ ਸਾਚੇ ਦਰਬਾਰ ਕੀ ਜੈ।
ਹਜ਼ੂਰ ਕਾ ਸਦਕਾ ਜੀ। ਇਹ ਉਹ- ਉਹਨਾਂ ਦੇ ਰੁਤਬਾ ਮੇਰੇ ਪੀਰਾਂ ਦੇ ਪੀਰ ਦਾ, ਮੇਰੇ ਜਿੰਦਾ ਸ਼ਾਹ ਮਦਾਰ ਦਾ। ਪਤਾ ਨਹੀਂ ਕਈਆਂ ਨੂੰ ਮਾਵਾਂ ਨੂੰ ਪੁੱਤਾਂ ਦੀ ਦਾਤ ਬਖਸ਼ੀ ਆ, ਉਹਨਾਂ ਦੀ ਝੋਲੀ ਭਰੀ ਆ ਮੇਰੇ ਹਜ਼ੂਰ ਨੇ ਤੇ ਭਰਦਾ ਰਹੇਗਾ ਹਜ਼ੂਰ। ਇਹ ਪੁੱਤਾਂ ਦਾ ਦਾਨੀ ਆ, ਪੁੱਤ ਤੋਂ ਦੀ ਦਾਤ ਬਖਸ਼ਦਾ ਹਜ਼ੂਰ, ਉਹਦਾ ਸਦਕਾ ਜੀ। ਜੈਕਾਰਾ ਜਿੰਦਾ ਸ਼ਾਹ ਮਦਾਰ।
ਕੀ ਕਹਿਣਾ ਚਾਹੋਗੇ?
ਤਿੰਨਾਂ ਕੁੜੀਆਂ ਤੋਂ ਬੇਟਾ ਹੋਇਆ।
ਆ ਦੁੱਧ ਹੀ ਮੇਰਾ।
ਬੜੇ ਤਰਲਿਆਂ ਨਾਲ ਲਿਆ, ਅੱਗੇ ਦੋ ਬੇਟੇ ਹੋਏ ਸੀ ਤੇ ਇਸ ਤਰ੍ਹਾਂ ਰੱਬ ਦੇ ਘਰ ਚੱਲ ਜਾਂਦੇ ਸੀ।
ਉੱਥੇ ਰਾਤ ਦੇ ਕੋਈ ਨਾਲ ਹੀ ਹੋ ਜਾਣੀ ਆ।
ਅੱਛਾ ਜੀ।
ਇਹ ਤੇ ਇਹ ਵਾਰੀ ਵੀ ਜਦੋਂ ਪ੍ਰੈਗਨੈਂਟ ਸੀ ਤੇ ਮੰਮਾ ਉਹਦੇ ਵਾਸਤੇ ਸੀ ਤੇ ਬਾਅਦ ਇਹਨਾਂ ਆਪਣੇ ਹੱਥ ਹੀ ਰੱਖਿਆ, ਹੱਥ ਦੀ ਕਿਰਪਾ ਦੇ ਨਾਲ ਵੀਰਵਾਰ ਆਉਂਦੇ ਰਹੇ, ਮੱਥਾ ਟੇਕ ਕੇ ਜਾਂਦੇ।
ਕੀ ਨਾਂ ਪੁੱਤ?